ਸਰਕਾਰੀ ਤੇ ਕੋਆਪਰੇਟਿਵ ਸ਼ੂਗਰ ਮਿੱਲਾਂ ਦੇ ਵੱਲ ਗੰਨੇ ਦੀ ਰਹਿੰਦੀ 83 ਕਰੋੜ ਰੁਪਏ ਦੀ ਬਕਾਇਆ ਰਕਮ ਜਾਰੀ ਨਾ ਕਰਨ ਤੇ ਗੰਨੇ ਦੀ ਨਵੀਂ ਫਸਲ ਦੇ ਨਵੇਂ ਰੇਟ ਬਾਰੇ ਨੋਟੀਫਿਕੇਸ਼ਨ ਜਾਰੀ ਨਾ ਕਰਨ ਨੂੰ ਲੈ ਕੇ ਕਿਸਾਨਾਂ ਨੇ ਫਿਰ ਤੋਂ ਡੀਸੀ ਦਫ਼ਤਰ ਦੇ ਅੱਗੇ ਵਿਸ਼ਾਲ ਰੋਸ ਮੁਜ਼ਾਹਰਾ ਕੀਤਾ। ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਕਿ ਮਾਝਾ ਸੰਘਰਸ਼ ਕਮੇਟੀ ਦੇ ਬੈਨਰ ਹੇਠ ਦਿੱਤੇ ਗਏ ਇਸ ਧਰਨੇ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਸ਼ਾਮਲ ਹੋਏ ਤੇ ਕਿਸਾਨ ਆਗੂਆਂ ਦੇ ਮੁਤਾਬਿਕ ਹੜ੍ਹਾਂ ਦੇ ਕਾਰਨ ਇਸ ਵਾਰ ਗੰਨੇ ਦੀ ਕਾਫੀ ਜ਼ਿਆਦਾ ਫਸਲ ਖਰਾਬ ਹੋਈ ਹੈ ਤੇ ਰਹਿੰਦੀ ਖੂੰਹਦੀ ਫਸਲ ਜੋ ਪੱਕ ਕੇ ਤਿਆਰ ਵੀ ਹੋਈ ਹੈ, ਉਹ ਵੀ ਥੋੜੇ ਦਿਨਾਂ ਦੇ ਵਿੱਚ ਕਿਸਾਨ ਗੰਨਾ ਮਿੱਲਾਂ ਵਿੱਚ ਲੈ ਕੇ ਜਾਣਾ ਸ਼ੁਰੂ ਕਰ ਦੇਣਗੇ। ਪਰ ਸਰਕਾਰ ਵੱਲੋਂ ਅਜੇ ਤੱਕ ਗੰਨੇ ਦੀ ਫਸਲ ਦੇ ਨਵੇਂ ਰੇਟ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ, ਜਦਕਿ ਗੁਆਂਢੀ ਸੂਬਿਆਂ ਹਰਿਆਣਾ ਤੇ ਉੱਤਰ ਪ੍ਰਦੇਸ਼ ਦੀਆਂ ਸਰਕਾਰਾਂ ਨੇ ਗੰਨੇ ਦੇ ਨਵੇਂ ਰੇਟ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਛੇਤੀ ਤੋਂ ਛੇਤੀ ਗੰਨੇ ਦੀ ਬਕਾਇਆ ਰਕਮ ਜਾਰੀ ਕੀਤੀ ਜਾਏ ਤੇ ਨਵੇਂ ਰੇਟ ਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਜਾਏ, ਨਹੀਂ ਤਾਂ ਕਿਸਾਨ ਆਪਣਾ ਸੰਘਰਸ਼ ਹੋਰ ਤਿੱਖਾ ਕਰਨ ਦੇ ਲਈ ਮਜਬੂਰ ਹੋ ਜਾਣਗੇ।
ਪ੍ਰਧਾਨ ਆ। ਬੇਨਤੀ ਇੱਕ ਤੇ ਸਾਡੀ ਇੱਕ 61 ਰੁਪਏ ਗੰਨੇ ਦੀ ਬਕਾਇਆ ਰਾਸ਼ੀ ਸੀ ਪਿਛਲੇ ਸਾਲ ਦੀ, ਉਹ 83 ਕਰੋੜ ਰੁਪਏ ਅਜੇ ਵੀ ਸਰਕਾਰ ਵੱਲ ਸਾਡਾ ਬਕਾਇਆ। ਕੋਆਪਰੇਟਿਵ ਮਿੱਲਾਂ ਦਾ ਬਕਾਇਆ ਵੱਡੀ ਰਕਮ ਉਹ ਵੀ ਰਹਿਣ ਡਈ ਆ ਪਿਛਲੇ ਸਾਲ ਦੀ। ਆਉਣ ਵਾਲੀ ਫਸਲ ਬਿਲਕੁਲ ਤਿਆਰ ਆ। ਹਰਿਆਣੇ ਨੇ, ਯੂਪੀ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਆਪਣਾ ਰੇਟ ਕਰਕੇ। ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀਆਂ ਕਰਨ ਤੋਂ, ਮਤਲਬ ਪਤਾ ਨਹੀਂ ਕਿੰਨੀ ਕੁ ਵਾਰੀ ਬੇਨਤੀਆਂ ਕੀਤੀਆਂ, ਜਿੱਥੇ ਵੀ ਕਿਤੇ ਜਾਂ ਕੋਈ ਧਰਨਾ ਲੱਗਾ ਜਾਂ ਕੁਝ ਵੀ ਆ, ਤੇ ਉਸ ਹਰ ਵੇਲੇ ਬੇਨਤੀ ਕਰਦੇ ਰਹੇ ਵੀ ਸਾਡੇ ਦਰਿਆਵਾਂ ਦੇ ਮਾਰ ਥੱਲੇ ਅਰਕਾਂ ਗੰਨਾ ਬਹੁਤ ਜ਼ਿਆਦਾ ਜਿਹੜਾ ਮਾਰਿਆ ਗਿਆ, ਐਵੇਂ 10-10 20-20 ਕੁਇੰਟਲ ਜਿਹੜਾ ਪੈਲੀਆਂ 'ਚ ਖੜਾ ਵਾ, ਤੇ ਸਾਡੀਆਂ ਮਿੱਲਾਂ ਜਿਹੜੀਆਂ ਵਾ ਉਹਨਾਂ ਨੂੰ ਘੱਟੋ ਘੱਟ 15 ਨਵੰਬਰ ਤੱਕ ਸਾਰੀਆਂ ਚਾਲੂ ਕੀਤੀਆਂ ਜਾਣ। ਪਰ ਸਰਕਾਰ ਨੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਕੋਈ ਰੇਟ ਨਹੀਂ ਕੀਤਾ। ਅਸੀਂ ਇਸ ਸੰਬੰਧ ਵਿੱਚ ਅੱਜ ਮੰਗ ਪੱਤਰ ਦੇਣ ਆਏ। ਇੱਕ ਤੇ ਸਾਡੀ ਜਿਹੜੀ ਪੁਰਾਣੀ ਰਾਸ਼ੀ ਰਹਿੰਦੀ ਆ ਪਿਛਲੇ ਸਾਲ ਦੀ 61 ਰੁਪਏ ਬਕਾਇਆ ਜਾਂ ਕੋਆਪਰੇਟਿਵ ਮਿੱਲਾਂ ਦੀ ਬਕਾਇਆ ਫੁੱਲ ਰਹਿੰਦੀ ਆ, ਉਹ ਪੈਸੇ ਜਿਹੜੇ ਸਾਡੇ ਤੁਰੰਤ ਖਾਤੇ 'ਚ ਪਾਏ ਜਾਣ ਤੇ ਜਿਹੜਾ ਆਉਣ ਵਾਲਾ ਗੰਨੇ ਦਾ ਰੇਟ ਆ ਉਹ ਰੇਟ ਕਰਕੇ ਤੇ ਮਿੱਲਾਂ ਚਲਾਉਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਇਹਦੇ ਸੰਬੰਧ ਵਿੱਚ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਰੋਡਾਂ ਤੇ ਜਾ ਕੇ ਬਹੀਏ। ਹਰ ਕੰਮ ਅਸੀਂ ਰੋਡ ਤੇ ਬਹਿ ਕੇ ਆਪਣਾ ਮਸਲਾ ਹੱਲ ਕਰਾਉਣਾ। ਫਿਰ ਅਸੀਂ ਜਦੋਂ ਰੋਡਾਂ ਤੇ ਬਹਿੰਦੇ, ਪਬਲਿਕ ਵੀ ਤੰਗ ਹੁੰਦੀ ਆ ਤੇ ਸਰਕਾਰਾਂ ਵੀ ਤੰਗ ਹੁੰਦੀ ਆ ਕਿ ਤੁਸੀਂ ਕਿਉਂ ਬੈਠੇ ਰੋਡ ਤੇ। ਹੁਣ ਅਸੀਂ ਫਿਰ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ ਵੀ ਸਾਨੂੰ ਨਾ ਤੰਗ ਕੀਤਾ ਜਾਵੇ, ਤੁਰੰਤ ਸਾਡੇ ਖਾਤਿਆਂ 'ਚ ਪੈਸੇ ਪਾਏ ਜਾਣ ਤੇ ਨੋਟੀਫਿਕੇਸ਼ਨ ਜਾਰੀ ਕਰਕੇ ਆਉਣ ਵਾਲੇ ਸਮੇਂ ਦਾ ਰੇਟ ਤੇ ਮਿੱਲਾਂ ਚੱਲਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਇਸ ਸੰਬੰਧ ਵਿੱਚ ਮਿਲਿਆ ਜੀ।
ਬੇਨਤੀ ਹੈ ਕਿ ਜਿਹੜਾ ਅੱਜ ਦਾ ਵਿਸ਼ਾ ਵਾ, ਅੱਜ ਜਿਹੜਾ ਇਕੱਠ ਹੋਇਆ, ਇਹ ਗੰਨੇ ਦੀ ਪੇਮੈਂਟ ਨੂੰ ਲੈ ਕੇ ਤੇ ਗੰਨੇ ਦੇ ਆਉਣ ਵਾਲੇ ਸਮੇਂ ਨੂੰ ਰੇਟ ਨੂੰ ਲੈ ਕੇ ਤੇ ਮਿੱਲਾਂ ਚਲਾਉਣ ਸੰਬੰਧੀ ਆ। ਸਾਡੇ ਨਾਲ ਦੇ ਗੁਆਂਢੀ ਸੂਬਾ ਹਰਿਆਣਾ ਤੇ ਯੂਪੀ ਦੇ ਵਿੱਚ ਉਹਨਾਂ ਦੇ ਸਰਕਾਰਾਂ ਵੱਲੋਂ ਮਿੱਲਾਂ ਚਲਾਉਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਤੇ ਨਾਲ ਜਿਹੜਾ ਗੰਨੇ ਦਾ ਰੇਟ ਉਹਦੇ ਵਿੱਚ ਵਾਧਾ ਕੀਤਾ ਗਿਆ। ਹਰਿਆਣੇ ਵਿੱਚ 415 ਰੁਪਏ ਰੇਟ ਕਰ ਦਿੱਤਾ ਗਿਆ, ਜਦੋਂ ਕਿ ਸਾਡੀ ਸਰਕਾਰ ਨੂੰ ਮੰਗ ਆ ਕਿ ਸਾਨੂੰ ਹਰਿਆਣੇ ਦੀ ਤਰਜ਼ ਤੇ ਰੇਟ ਦਿੱਤਾ ਜਾਵੇ ਤੇ ਨਾਲ ਹੀ ਸਾਡਾ ਹਰਿਆਣਾ ਨਾਲੋਂ ਮੁਨਾਫਾ ਦਿੱਤਾ ਜਾਵੇ। ਘੱਟੋ ਘੱਟ 450 ਰੁਪਏ ਰੇਟ ਦਾ ਪੰਜਾਬ ਨੂੰ ਚਾਹੀਦਾ, ਕਿਉਂਕਿ ਪੰਜਾਬ ਹੜ੍ਹ ਪੀੜਤ ਸੂਬਾ ਐਤਕੀ ਘੋਸ਼ਿਤ ਕੀਤਾ ਗਿਆ। ਬਹੁਤ ਜ਼ਿਆਦਾ ਕਰੋੜਾਂ ਰੁਪਈਆਂ ਦਾ ਜ਼ਿਮੀਂਦਾਰ ਨੁਕਸਾਨ ਹੋਇਆ।
ਤੇ ਜਲਦੀ ਜਲਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਮਿੱਲਾਂ ਦਾ ਨੋਟੀਫਿਕੇਸ਼ਨ ਜਲਦੀ ਕੀਤਾ ਜਾਵੇ। ਜੇਕਰ ਨਾ ਕਰੇਗੇ ਤੇ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਅਸੀਂ ਤਰਨਤਾਰਨ ਜਿਹੜੇ ਇਲੈਕਸ਼ਨ ਵਿੱਚ ਘਿਰਾਓ ਕਰਾਂਗੇ।
Jagbani ਟੀਵੀ ਲਈ ਬਿਸ਼ੰਬਰ ਬੇਟੋ ਦੀ ਰਿਪੋਰਟ।